ਵੋਟਾਂ ਲੈਣ ਵੇਲੇ ਵੋਟਾਂ ਪਵਾ ਕੇ ਚਲੇ ਜਾਂਦੇ ਨੇ, ਬਾਅਦ ਚੋਂ ਕੋਈ ਸਭ ਕਿਸੇ ਦੀ ਸਾਰ ਨਹੀਂ ਲੈਂਦਾ।
ਬਹੁਤ ਕੱਚਾ ਹੈ, ਸਾਰਾ ਹੀ ਚਿ- ਚਿੱਕੜ ਨਾਲ ਭਰਿਆ ਪਿਆ। ਜਦੋਂ ਵੀ ਬਾਰਿਸ਼ ਹੁੰਦੀ ਆ ਤਾਂ ਸਾਰੇ ਹੀ, ਅਹ, ਰਾਹ ਰਾਹ ਜਿਹੜੇ ਆਉਂਦੇ ਆ ਜਾਂ ਔਖਾ ਹੋ ਜਾਂਦਾ ਇਹਨਾਂ ਦਾ।
ਹਾਂ, ਬੰਦਾ ਤਾਂ ਉੱਦੇ ਤਾਂ ਜਾ ਨਹੀਂ ਸਕਦਾ, ਗਾਰੇ ਨਾਲ ਹੀ ਲਿਬੜੂਗਾ। ਬੁਰਾ ਹਾਲ ਗਾਰੇ ਨਾਲ ਹੋ ਜੂ, ਬੰਦਾ ਦੇਖਣ ਨੂੰ ਨਹੀਂ ਪਤਾ ਲੱਗੂ ਵੀ ਬੰਦਾ ਹੈ ਕਿਹੜਾ ਆ।
ਯਾਰ, ਇਹ ਤਾਂ ਪਹਿਲਾਂ ਵੀ ਵੱਧ ਨਰਕ ਬਣ ਗਿਆ। ਸੜਕਾਂ ਦੀ ਬਣੀ ਆ ਇਹ ਪਹਿਲਾਂ ਨਰਕ, ਕਿਉਂਕਿ ਇਹ ਸੜਕ ਬਣੀ ਨਹੀਂ ਸੀ, ਟਿੱਪਰ ਆਉਂਦੇ ਨਹੀਂ ਸੀ। ਸੜਕ ਬਣਨ ਕਰਕੇ ਜਦੋਂ ਟਿੱਪਰ ਚੱਲ ਗਏ, ਇੱਥੇ ਨਰਕ ਪੂਰਾ ਬਣਾਇਆ ਪਿਆ।
ਨਹੀਂ ਕੋਈ ਕੱਢਦਾ ਪਿਆ, ਸਿਰਫ ਜੜ ਤਾਂ ਸਿਰਫ ਰੱਖੀ ਹੋਈ ਹੈ ਇਹਨਾਂ ਨੇ ਵੀ ਲੋਕਾਂ ਨੂੰ ਆਪਾਂ ਛੱਡਣਾ ਨਹੀਂ ਹੈਗਾ, ਵੀ ਮਾਰਨਾ ਹੀ ਆ।
ਅਹ ਚਿੱਕੜ ਸੀਗਾ, ਇੱਥੋਂ ਟੋਟਾ ਰਹਿੰਦਾ ਸੀਗਾ।
ਥੋੜਾ ਹੀ ਨਹੀਂ ਹੈ ਜੀ, ਬਹੁਤ ਜ਼ਿਆਦਾ ਹੈ ਜੀ।
ਹਾਂਜੀ ਹਾਂਜੀ ਕੋਈ
ਇਹ 'ਚ ਹੁਣ ਤੁਸੀਂ ਝੋਨਾ ਬੀਜੂਗੇ ਨਾ, ਝੋਨਾ ਬੇਮੌਸਮ ਹੋ ਜਾਣਾ ਇੱਥੇ।
ਨਹੀਂ, ਪੱਥਰ ਪਿਆ ਹੋਇਆ, ਝੋਨਾ ਤਾਂ ਨਹੀਂ ਉੱਗਦਾ ਜੀ।
ਰਹਿੰਦੇ ਤੁਸੀਂ ਮੰਤਰੀ ਦੇ ਨੇੜੇ ਰਹਿੰਦੇ, ਤੁਸੀਂ ਇਹ- ਇਹਦੀ ਖਬਰ ਕਰ ਦਿੰਦੇ ਨਹੀਂ ਆਪ?
ਦੇਖੋ ਜੀ, ਪ੍ਰਸ਼ਾਸਨ ਅਧਿਕਾਰੀਆਂ ਨੂੰ ਚਾਹੀਦਾ ਵੀ ਮੌਕੇ ਤੇ ਜਾ ਕੇ ਉਹਨਾਂ ਤੇ ਕਾਨੂੰਨੀ ਕਾਰਵਾਈ ਕਰੇ। ਜਿਹੜੇ ਬੰਦੇ ਵੀ ਭਾਵੇਂ ਸਾਡੇ ਆ ਉਹ ਆਮ ਆਦਮੀ ਪਾਰਟੀ ਦੇ, ਭਾਵੇਂ ਉਹ ਕਾਂਗਰਸ ਦੇ, ਭਾਵੇਂ ਅਕਾਲੀ ਦਲ ਦੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ।
ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪੱਤਰਕਾਰ ਕਾਬਲ ਸਿੰਘ ਰਾਠੌਰ ਤੇ ਤੁਸੀਂ ਜੁੜੇ ਹੋ ਨਿਡਰ ਤੇ ਨਿਰਪੱਖ ਦੇਸ਼ ਦੁਨੀਆ ਚੈਨਲ ਅਤੇ ਅਖਬਾਰ ਦੇ ਨਾਲ। ਤੇ ਅੱਜ ਮੈਂ ਖੜਾ ਜੀ ਮੱਤੇਵਾੜਾ ਪੁਲਿਸ ਚੌਂਕੀ ਦੇ ਕੋਲ, ਜਿਹੜਾ ਰਸਤਾ ਜਾਂਦਾ ਜੀ ਜੰਗਲ ਦੇ ਵੱਲ ਨੂੰ। ਇਹ ਸਾਡਾ ਲੁਧਿਆਣੇ ਤੋਂ ਰੋਡ ਆ ਰਿਹਾ ਜੀ, ਬਸਤੀ ਜੋਧੇਵਾਲ ਤੋਂ ਹੁੰਦਾ ਹੋਇਆ ਇਹ ਰੋਡ ਆ ਮੱਤੇਵਾੜੇ ਜੰਗਲ ਤੋਂ ਐਂਟਰ ਹੋ ਕੇ ਗਾਹਾਂ ਦੁਆਬੇ ਦੇ ਵਿੱਚ ਜਾਂਦਾ ਜੀ, ਰਾਹੋਂ ਨੂੰ ਜਾਂਦਾ, ਨਵਾਂ ਸ਼ਹਿਰ ਜਾਂਦਾ, ਗੜ੍ਹਸ਼ੰਕਰ ਜਾਂਦਾ, ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਵੱਲ ਨੂੰ ਇਹ ਰੋਡ ਜਾਂਦਾ ਜੀ। ਇਹ ਸਾਨੂੰ ਸਭ ਤੋਂ ਨੇੜੇ ਰੋਡ ਜਿਹੜਾ ਪੈਣ ਵਾਲਾ ਇਹੀ ਆ, ਜਿਹੜਾ ਕਈ ਸਾਲਾਂ ਤੋਂ ਕਾਗਜ਼ਾਂ ਦੇ ਵਿੱਚ ਰਾਹੋਂ ਰੋਡ ਦੇ ਨਾਂ ਤੇ ਇਹ ਰੋਡ ਪ੍ਰਚਲਿਤ ਹੈ। ਪਰ ਇਹ ਜਿਹੜਾ ਪੁਲ ਹੈ, ਇਹ ਵੀ ਹੁਣ ਬਣਿਆ ਸੀਗਾ, ਜਿਹੜਾ ਮੱਤੇਵਾੜਾ ਜੰਗਲ ਬਾਗ ਕਰਕੇ ਬਾਦਲਾਂ ਦੇ ਵੇਲੇ ਉਹ ਪੁਲ ਬਣਿਆ ਅਤੇ ਉਹ ਪੁਲ ਬਣਨ ਕਰਕੇ ਹੀ ਅਸਲ ਰਾਹੋਂ ਰੋਡ ਬਣਿਆ ਸੀ ਇਹ। ਪਰ ਇਸ ਰਾਹੋਂ ਰੋਡ ਦੇ ਅੱਜ ਇੰਨੇ ਕੁ ਮਾੜੇ ਹਾਲਾਤ ਹੈ, ਤੁਸੀਂ ਇੱਕ ਵਾਰੀ ਆ ਕੇ ਇੱਥੋਂ ਜਦੋਂ ਲੰਘੂਗੇ, ਮੁੜ ਕੇ ਤੁਹਾਡਾ ਆਉਣ ਨੂੰ ਇੱਥੇ ਜੀ ਨਹੀਂ ਕਰਦਾ, ਤੁਸੀਂ ਮੁੜ ਕੇ ਆਉਣਾ ਨਹੀਂ ਇੱਥੇ। ਇਸ ਰੋਡ ਦੇ ਵਿੱਚ ਅੰਨੇ ਕੁ ਟਿੱਪਰ ਲੰਘਦੇ ਆ, ਅੰਨੇ ਕੁ ਰੋਡ ਦੀ ਹਾਲਤ ਖਸਤਾ ਹੋਈ ਪਈ ਆ, ਤੁਹਾਨੂੰ ਰੋਡ ਕਿਤੇ ਨਜ਼ਰ ਨਹੀਂ ਆਣਾ। ਇਸ ਰੋਡ ਦੇ ਵਿੱਚ ਟੋਏ ਟੋਏ ਆ। ਇੱਕ ਤਾਂ ਹੁੰਦਾ ਨਾ ਬੰਦਾ ਕਹੇ ਵੀ ਸੜਕਾਂ ਦੇ ਵਿੱਚ ਟੋਏ ਪੈ ਚੁੱਕੇ ਆ, ਲੰਘਣਾ ਔਖਾ, ਇਹ ਤਾਂ ਟੋਇਆਂ ਦੇ ਵਿੱਚ ਸੜਕ ਵੀ ਨਹੀਂ ਰਹੀ। ਪਰ ਇਸ ਰੋਡ ਨੂੰ ਬਣਾਉਣ ਦੀ ਖਾਤਰ ਆ ਪਿੱਛੇ ਜਿਹੇ ਪਰਸੋਂ ਦੀ ਗੱਲ ਹੈ, ਲਾਡੋਵਾਲ ਟੋਲ ਪਲਾਜ਼ਾ ਤੇ ਧਰਨਾ ਵੀ ਲਗਾਇਆ ਗਿਆ ਸੀਗਾ। ਜਦੋਂ ਵੀ ਧਰਨਾ ਲੱਗਦਾ ਹੈ ਤਾਂ ਇਹੀ ਆਸ਼ਵਾਸਨ ਦਿੱਤਾ ਜਾਂਦਾ ਹੈ ਕਿ ਤੁਹਾਡਾ ਰਾਹੋਂ ਰੋਡ ਛੇਤੀ ਬਣਾਵਾਂਗੇ। ਅੱਜ ਤੁਹਾਨੂੰ ਗੱਲਬਾਤ ਦੱਸਦੇ ਆ ਜੀ, ਜਿੰਨੇ ਵੀ ਰਾਹੀ ਹੈ ਕਿੰਨੇ ਕੁ ਪਰੇਸ਼ਾਨ ਹੁੰਦੇ ਹੋਣਗੇ, ਤੁਹਾਡੀ ਗੱਲਬਾਤ ਕਰਾਵਾਂਗੇ ਜੀ। ਹਾਂਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ, ਆਪਣਾ ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਜੀ ਮੱਤੇਵਾੜਾ ਵਾ ਸਰ।
ਹਾਂਜੀ।
ਤੇ ਅਸੀਂ ਲੁਧਿਆਣੇ ਤੋਂ ਰਹਿਣ ਵਾਲੇ ਆ। ਰਸਤਾ ਬਹੁਤ ਖਰਾਬ ਆ, ਬਹੁਤ ਚਿਰ ਤੋਂ ਰਸਤਾ ਖਰਾਬ ਆ। ਇਹਦੇ ਵਿੱਚ ਬਹੁਤ ਸਾਰੇ ਨੁਕਸਾਨ ਹੁੰਦੇ, ਐਕਸੀਡੈਂਟ ਵੀ ਹੁੰਦੇ ਹਨ ਤੇ ਰਸਤੇ ਤੋਂ ਲੰਘਣ ਵਾਲੇ ਬੰਦੇ, ਜਿਹੜਾ ਨਵਾਂ ਸ਼ਹਿਰ ਅਨੰਦਪੁਰ ਸਾਹਿਬ ਨੂੰ ਰਸਤਾ ਜਾ ਰਿਹਾ, ਗੜ੍ਹਸ਼ੰਕਰ ਨੂੰ, ਇਹ ਰਸਤਾ ਬਹੁਤ ਖਰਾਬ ਆ ਤੇ ਇੱਧਰ ਲੁਧਿਆਣੇ ਤੋਂ ਆਉਂਦੇ ਬਹੁਤ ਰਸਤਾ ਖਰਾਬ ਆ। ਇਹ ਰਸਤਾ ਜਲਦ ਤੋਂ ਜਲਦ ਬਣਵਾਇਆ ਜਾਵੇ। ਜੋ ਬੜੇ ਬੜੇ ਮੰਤਰੀਆਂ ਲੀਡਰ ਘੁੰਮਦੇ ਹਨ, ਉਹਨਾਂ ਵਾਸਤੇ ਬਹੁਤ ਮਾੜੀ ਗੱਲ ਆ। ਵੋਟਾਂ ਲੈਣ ਵੇਲੇ ਵੋਟਾਂ ਪਵਾ ਕੇ ਚਲੇ ਜਾਂਦੇ ਨੇ, ਬਾਅਦ ਚੋਂ ਕੋਈ ਸਭ ਕਿਸੇ ਦੀ ਸਾਰ ਨਹੀਂ ਲੈਂਦਾ ਤੇ ਅਸੀਂ ਬਹੁਤ ਪਰੇਸ਼ਾਨ ਆ, ਪਬਲਿਕ ਬਹੁਤ ਪਰੇਸ਼ਾਨ ਆ ਤੇ ਜਲਦ ਤੋਂ ਜਲਦ ਰਸਤਾ ਬਣਵਾਇਆ ਜਾ ਸਕੇ।
ਪਿੰਡ ਹੈ ਜੀ, ਮੇਰਾ ਨਾਮ ਹਰਵਿੰਦਰ ਸਿੰਘ ਹੈ।
ਹਾਂਜੀ ਹਰਵਿੰਦਰ ਸਿੰਘ ਜੀ, ਤੁਹਾਡੇ ਮੱਤੇਵਾੜੇ ਜੰਗਲ ਦੇ ਵਿੱਚੋਂ ਰੋਡ ਹੁੰਦਾ ਹੋਇਆ ਦੁਆਬੇ ਨੂੰ ਨਿਕਲਦਾ ਰਾਹੋਂ ਰੋਡ ਨਿਕਲਦਾ, ਜਿਹਨੂੰ ਆਪਾਂ ਰਾਹੋਂ ਰੋਡ ਕਹਿੰਦੇ ਆ।
ਹਾਂਜੀ,
ਇਸ ਰੋਡ ਦੇ ਜਿੰਨੇ ਕੁ ਮਾੜੇ ਹਾਲਾਤ ਆ ਤੁਸੀਂ ਆਪਣੇ ਅੱਖੀਂ ਦੇਖਦੇ ਹੋ, ਕੀ ਕਹਿਣਾ ਚਾਹੋਗੇ ਇਹ ਰੋਡ ਬਾਰੇ ਜੀ?
ਰੋਡ ਤਾਂ ਜੀ ਬਹੁਤ ਕੱਚਾ ਹੈ, ਸਾਰਾ ਹੀ ਚਿ- ਚਿੱਕੜ ਨਾਲ ਭਰਿਆ ਪਿਆ। ਜਦੋਂ ਵੀ ਬਾਰਿਸ਼ ਹੁੰਦੀ ਆ ਤਾਂ ਸਾਰੇ ਹੀ, ਅਹ, ਰਾਹ ਰਾਹ ਜਿਹੜੇ ਆਉਂਦੇ ਆ ਜਾਂ ਔਖਾ ਹੋ ਜਾਂਦਾ ਇਹਨਾਂ ਦਾ। ਪ੍ਰਸ਼ਾਸਨ ਕੋਲ ਇਹੀ ਮੰਗ ਹੈ ਜੀ, ਜਲਦੀ ਤੋਂ ਜਲਦੀ ਰੋਡ ਬਣਵਾਇਆ ਜਾਵੇ ਤਾਂ ਕਿ ਸਾਰਿਆਂ ਨੂੰ ਜਾਣਾ ਸੌਖਾ ਹੋ ਸਕੇ ਇੱਥੋਂ।
ਬਾਈ ਕਿੱਥੋਂ ਆਏ, ਕਿਹੜੀ ਜਗ੍ਹਾ ਤੋਂ ਆਏ ਜੀ?
ਸੀਗਾ ਭਾਜੀ। ਭਾਈ ਆਪਾਂ ਲੋਕਲ ਹੀ ਆ ਲੁਧਿਆਣੇ 'ਚ।
ਅੱਛਾ ਅੱਛਾ ਬਾਈ, ਇੱਥੋਂ ਜਦੋਂ ਤੁਸੀਂ ਲੰਘਦੇ ਆ ਜਿਹੜੇ ਹਾਲਾਤ ਆ ਤੁਸੀਂ ਇਹਦੇ ਬਾਰੇ ਕੀ ਕਹੋਗੇ ਜੀ?
ਬੜਾ ਗੰਦ ਆ ਭਾਜੀ, ਦੇਖੋ ਬੜਾ ਔਖਾ ਹੁੰਦਾ ਪਿਆ। ਗੱਡੀ ਵਾਲੇ ਫੇਰ ਵੀ ਠੀਕ ਨੇ, ਮੋਟਰਸਾਈਕਲਾਂ ਦਾ ਬੜਾ ਬੁਰਾ ਹਾਲ।
ਤੇ ਤੁਸੀਂ ਜਾਣਾ ਕਿੱਧਰ ਨੂੰ ਹੈ?
ਆਪਾਂ ਜਾਣਾ ਜੀ ਮਾਛੀਆਂ ਵੱਲ।
ਠੀਕ ਹੈ ਠੀਕ ਹੈ।
ਹਾਂਜੀ।
ਤੇ ਕੀ ਮੰਗ ਰੱਖਦੇ ਹੋ ਜੀ ਸਰਕਾਰ ਕੋਲੋਂ ਜੀ?
ਸਰਕਾਰ ਨੂੰ ਬਣਾਉਣੀ ਚਾਹੀਦੀ ਸੜਕ ਜੀ, ਸਾਨੂੰ ਚਾਰ ਪੰਜ ਸਾਲ ਹੋ ਗਏ ਆਹੀ ਹਾਲ ਹੈ।
ਡੇਲੀ ਜਾਂਦੇ ਹੋ ਤੇ ਕਦੇ ਕਦੇ?
Daily daily.
ਬੜਾ ਬੁਰਾ ਹਾਲ ਹੈ। ਜੇ ਤੁਹਾਨੂੰ ਕਿਤੇ ਪਾਰ ਜਾਣਾ ਪੈ ਜਾਵੇ ਉੱਥੋਂ ਰਾਹੋਂ ਵਾਲੀ ਸਾਈਡ ਨੂੰ।
ਬਹੁਤ ਬਸ ਫਿਰ ਫਸ ਜਾਂਦੇ ਜੀ, ਫਸ ਜਾਂਦੇ। ਇੱਕ ਵਾਰੀ ਫਸ ਗਏ ਸੀ, ਗੱਡੀ ਦਾ ਸਟਿੱਪਣੀ ਸਟੁੱਪਣੀ ਪਾਉਣੀ ਪਈ ਦੁਬਾਰਾ।
ਆਪਣਾ ਕਿਹੜਾ ਪਿੰਡ ਹੈ, ਕੀ ਨਾਂ ਜੀ?
ਮੱਤੇ ਵਾਲਾ ਮੇਰਾ ਪਿੰਡ ਹੈ ਜੀ। ਰਾਹੋਂ ਰੋਡ ਦਾ ਬੁਰਾ ਹਾਲ ਆ, ਜਿੱਧਰ ਨੂੰ ਮਰਜ਼ੀ ਚੱਲ ਜਾਓ, ਬਸਤੀ ਤੱਕ ਇਹੀ ਹਾਲ ਆ।
ਬਸਤੀ ਤੱਕ ਚਲੋ ਮਾੜਾ ਮੋਟਾ ਫੇਰੀ ਬਣਿਆ, ਜੰਗਲ ਵਾਸ ਆਪਾਂ ਜੰਗਲ ਪਾਰ ਕਰਕੇ ਜੇ ਆਪਾਂ ਰਾਹੋਂ ਵੱਲ ਨੂੰ ਜਾਣਾ ਹੋਵੇ ਫੇਰ?
ਨਾ ਜੀ ਨਾ, ਬੰਦਾ ਤਾਂ ਉੱਧਰ ਤਾਂ ਜਾ ਨਹੀਂ ਸਕਦਾ, ਗਾਰੇ ਨਾਲ ਹੀ ਲਿਬੜੂਗਾ। ਬੁਰਾ ਹਾਲ ਗਾਰੇ ਨਾਲ ਹੋ ਜੂ, ਬੰਦਾ ਦੇਖਣ ਨੂੰ ਨਹੀਂ ਪਤਾ ਲੱਗੂ ਵੀ ਬੰਦਾ ਹੈ ਕਿਹੜਾ ਆ, ਏਦਾਂ ਦਾ ਬੁਰਾ ਹਾਲ ਆ।
ਹੂੰ ਹੂੰ
ਤੁਸੀਂ ਆਓ ਦੇਖੋ ਗੱਡੀਆਂ ਦੇ ਟਾਇਰ ਦੇਖੋ ਤਾਂ, ਐ ਜੋ ਬੁਰਾ ਹਾਲ ਹੋਇਆ ਪਿਆ।
ਹਾਂਜੀ ਹਾਂਜੀ।
ਇਹ ਸਰਕਾਰ ਕੁਝ ਨਹੀਂ ਕਰਦੀ ਹੈਗੀ, ਇਹ ਤਾਂ ਸਿਰਫ ਚਿੱਟੇ ਵਾਲੇ ਦੇ ਮਗਰ ਪਏ ਹੋਏ ਆ, ਹੋਰ ਕੁਝ ਨਹੀਂ ਹੈਗਾ।
ਚਿੱਟੇ ਵਾਲੇ ਵੀ ਕਿਹੜਾ ਚਿੱਟਾ ਖਤਮ ਹੋ ਗਿਆ ਉਹ ਵੀ ਹਾਂਜੀ,
ਉਹੀ ਤਾਂ ਗੱਲ ਆ, ਨਾ ਉਹ ਖਤਮ ਹੋ ਰਿਹਾ, ਨਾ ਸੜਕਾਂ ਬਣਦੀ ਪਈਆਂ ਆ। ਹੋਰ ਦੱਸੋ,
ਜਿਹੜਾ ਚਿੱਟਾ ਮਾੜਾ ਮੋਟਾ ਲਾਉਂਦੇ ਉਹਨਾਂ ਦੇ ਮਗਰ ਪੈ ਗਏ ਆ, ਜਿਹੜੀਆਂ ਅਸਲੀਆਂ ਜਿਹੜੀਆਂ ਜੜ੍ਹਾਂ ਆ।
ਉਹ ਜੜ ਨਹੀਂ ਕੋਈ ਕੱਢਦਾ ਪਿਆ, ਸਿਰਫ ਜੜ ਤਾਂ ਸਿਰਫ ਰੱਖੀ ਹੋਈ ਹੈ ਇਹਨਾਂ ਨੇ ਵੀ ਲੋਕਾਂ ਨੂੰ ਆਪਾਂ ਛੱਡਣਾ ਨਹੀਂ ਹੈਗਾ, ਵੀ ਮਾਰਨਾ ਹੀ ਆ।
ਹੂੰ ਹੂੰ
ਇਹ ਤਾਂ ਇਹਨਾਂ ਦੀ ਨੀਤੀ ਪੱਕੀ ਆ ਇਹ।
ਜੀ ਜੀ ਜੀ।
ਹਾਂ ਪੂਰੀ। ਬਾਕੀ ਤਾਂ ਤੁਸੀਂ ਤੁਹਾਨੂੰ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ। ਮੀਂਹ ਪੈ ਜਾਂਦਾ, ਸਾਰਾ ਬੁਰਾ ਹਾਲ ਹੋ ਜਾਂਦਾ ਲੋਕਾਂ ਦਾ, ਉਦੀ ਕੱਪੜੇ ਲਿਬੜ ਜਾਂਦੇ ਆ। ਲੈ ਆਹ ਦੇਖ ਲੈ।
ਸਰਪੰਚ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਤੁਸੀਂ ਰੋਜ਼ ਇੱਥੋਂ ਆਉਂਦੇ ਜਾਂਦੇ ਕਿਉਂਕਿ ਤੁਹਾਡਾ ਤਾਂ ਪਿੰਡ ਹੈ ਮੱਤੇਵਾੜਾ, ਠੀਕ ਆ ਜੀ।
ਹਾਂਜੀ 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 ਹਾਂਜੀ
ਇੱਥੇ ਜੰਗਲ ਦੇ ਵਿੱਚੋਂ ਪਾਰ ਕਰਕੇ ਸਾਨੂੰ ਬਹੁਤਿਆਂ ਨੂੰ ਅਸੀਂ ਰਾਹੋਂ ਨੂੰ ਜਾਣਾ ਹੁੰਦਾ, ਕਿਸੇ ਨਵਾਂ ਸ਼ਹਿਰ ਨੂੰ ਜਾਣਾ, ਕਿਸੇ ਅਨੰਦਪੁਰ ਸਾਹਿਬ ਜਾਣਾ ਹੁੰਦਾ। ਤੇ ਰੋਡ ਦੇ ਹਾਲਾਤ ਜਿੰਨੇ ਕੁ ਮਾੜੇ ਆ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ ਹਾਂਜੀ। ਦੇਖੋ ਜੀ, ਹਾਲਾਤ ਤਾਂ ਹੁਣ ਰੋਜ਼ਾਨਾ ਵੀਡੀਓ ਚੱਲਦੀਆਂ ਹੀ ਆ, ਤੇ ਆਹ ਜਿਹੜਾ ਹੁਣ ਜਿਹੜਾ ਹਾਲਾਤ ਹੁਣ ਬਣੇ ਆ, ਮੇਰੇ ਹਿਸਾਬ ਨਾਲ ਸ਼ਾਮ ਤੱਕ ਬਸਤੀ ਆ ਜਿੰਨੀ ਮਿੱਟੀ ਚੱਲ ਜਾਣੀ ਟਰੱਕਾਂ ਨਾਲ, ਤੇ ਇਹ ਤਾਂ ਮੁਸ਼ਕਿਲ ਹਾਲ ਹੈ।
ਹੂੰ ਹੂੰ
ਇਹ ਤਾਂ ਪਹਿਲਾਂ ਵੱਧ ਨਰਕ ਬਣ ਗਿਆ, ਸੜਕਾਂ ਦੀ ਬਣੀ ਆ ਇਹ ਪਹਿਲਾਂ ਨਰਕ, ਕਿਉਂਕਿ ਸੜਕ ਬਣੀ ਨਹੀਂ ਸੀ, ਟਿੱਪਰ ਆਉਂਦੇ ਨਹੀਂ ਸੀ। ਸੜਕ ਬਣਨ ਕਰਕੇ ਜਦੋਂ ਟਿੱਪਰ ਚੱਲ ਗਏ, ਇੱਥੇ ਨਰਕ ਪੂਰਾ ਬਣਾਇਆ ਪਿਆ।
ਹੂੰ ਜੀ ਜੀ।
ਹਾਂਜੀ,
ਜਦੋਂ ਟਿੱਪਰ ਜੀ ਰੇਤੇ ਦੇ ਭਰ ਕੇ ਜਦੋਂ ਉੱਥੋਂ ਜੰਗਲ ਦੇ ਵਿੱਚੋਂ ਬਾਹਰ ਹੁੰਦੇ ਆ ਸਾਰੇ, ਤੁਸੀਂ ਦੇਖਿਆ ਮੰਗਲੀ ਜਾਂਦੇ ਸਾਰੇ ਮੰਗਲੀ ਤੱਕ ਮੜੀ ਬਣੀ ਪਈ ਹੈ ਜੀ, ਪੂਰੀ ਚਿੱਕੜੀ ਚਿੱਕੜੀ ਹੋਈ ਪਈ ਹੈ।
ਦੇਖੋ ਜੀ, ਮੰਗਲੀ ਮੰਗਲੀ ਤੱਕ ਮਿੱਟੀ ਚਲੇ ਗਈ ਆ, ਚਿੱਕੜ ਬਣਿਆ ਮੰਗਲੀ ਤੱਕ, ਕਿਉਂਕਿ ਜੇ ਅੱਜ ਮੀਂਹ ਕੱਲ ਨੂੰ ਫੇਰ ਪੈ ਗਿਆ, ਬਸਤੀ ਯੋਧੇ ਨਾਲ ਮਿੱਟੀ ਪਹੁੰਚ ਜਾਣੀ ਹੈ।
ਹਾਂਜੀ। ਹੂੰ।
ਹਾਂਜੀ ਹਾਂਜੀ।
ਇਹ ਤਾਂ ਸਾਡੀਆਂ ਜਿਹੜੀਆਂ ਸਰਕਾਰਾਂ ਜੀ ਉਹਨਾਂ ਨੂੰ ਚਾਹੀਦਾ। ਸਾਡੇ ਨਾਲ ਜਸਵੰਤ ਸਿੰਘ ਜੀ ਬੈਠੇ ਨੇ, ਆਮ ਆਦਮੀ ਪਾਰਟੀ ਦੇ ਸਾਡੇ ਇੱਧਰ ਦੇ ਵਲੰਟੀਅਰ ਵੀ ਆ ਅਤੇ ਬਲਾਕ ਪ੍ਰਧਾਨ ਵੀ ਆ। ਭਾਈ ਸਾਹਿਬ, ਸਾਨੂੰ ਬੜੀਆਂ ਉਮੀਦਾਂ ਸੀਗੀਆਂ, ਤੁਹਾਡੇ ਮਗਰ ਲੱਗ ਲੱਗ ਕੇ ਵੋਟਾਂ ਪਾਈਆਂ ਆਮ ਆਦਮੀ ਪਾਰਟੀ ਨੂੰ, ਪਰ ਸਾਡੇ ਇਲਾਕੇ ਦਾ ਸੁਧਾਰ ਨਹੀਂ ਹੋ ਰਿਹਾ, ਕੀ ਕਹੋਗੇ ਜੀ?
ਡੀਡੀ ਦੁਨੀਆ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖਦੇ ਹੋ ਵੀ ਪਹਿਲਾਂ ਦੀਆਂ ਸਰਕਾਰਾਂ ਨੇ ਦਸ ਸਾਲ ਤੋਂ ਇਹ ਰੋਡ ਨਹੀਂ ਬਣਿਆ ਸੀਗਾ। ਚਲੋ ਜਿੰਨਾ ਵੀ ਹੁਣ ਰੋਡ ਬਣਿਆ ਆ, ਥੋੜ੍ਹਾ ਟੋਟਾ ਰਹਿੰਦਾ ਆ, ਇਹਨੂੰ ਜਲਦ ਹੀ ਜੋ ਪੂਰਾ ਕੀਤਾ ਜਾਣਾ ਸਰਕਾਰ ਵੱਲੋਂ। ਤੁਸੀਂ ਦੇਖਿਆ ਵੀ ਚਲੋ ਬਰਸਾਤ ਹੋਣ ਕਰਕੇ ਵੀ ਥੋੜਾ ਜਿਹਾ ਚਲੋ ਚਿੱਕੜ ਸੀਗਾ, ਇੱਥੋਂ ਟੋਟਾ ਰਹਿੰਦਾ ਸੀਗਾ।
ਥੋੜਾ ਜੀ ਨਹੀਂ ਹੈ ਜੀ, ਬਹੁਤ ਜ਼ਿਆਦਾ ਹੈ ਜੀ।
ਹਾਂਜੀ ਹਾਂਜੀ, ਕੋਈ
ਇਹ 'ਚ ਹੁਣ ਤੁਸੀਂ ਝੋਨਾ ਬੀਜੂਗੇ ਨਾ, ਝੋਨਾ ਬੇਮੌਸਮ ਹੋ ਜਾਣਾ ਇੱਥੇ।
ਨਹੀਂ, ਪੱਥਰ ਪਿਆ ਹੋਇਆ, ਝੋਨਾ ਤਾਂ ਨਹੀਂ ਉੱਗਦਾ ਜੀ, ਤੇ ਲੇਕਿਨ ਥੋੜ੍ਹਾ ਜਲਦੀ ਹੀ ਬਣ ਜੂਗਾ ਰੋਡ ਇਹ। ਤੇ ਤੁਹਾਨੂੰ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ ਵੀ ਜਲਦੀ ਹੀ ਬਣ ਜੂਗਾ ਰੋਡ ਇਹ।
ਨਹੀਂ ਚਲੋ ਰੋਡ ਤਾਂ ਜਦੋਂ ਬਣਨਾ ਉਦੋਂ ਬਣਨਾ ਜੀ। ਮੈਂ ਦੇਖਿਆ ਜਦੋਂ ਆਪਾਂ ਦਰਿਆ ਪਾਰ ਕਰਦੇ ਆ, ਉਧਰਲੇ ਬਲਾਚੌਰ ਤੋਂ ਅੱਗੇ ਰੋਡ ਇੰਨੇ ਕੁ ਵਧੀਆ ਆਨੰਦ ਬਣਿਆ ਪਿਆ ਜੀ, ਬਹੁਤ ਵਧੀਆ ਰੋਡ ਹੈ। ਜਦੋਂ ਬਰਸਾਤਾਂ ਆਉਂਦੀਆਂ ਉਹ ਰੋਡ ਸਾਫ਼ ਹੋ ਜਾਂਦੇ ਆ, ਧੋ ਕੇ ਨਵੇਂ ਨਿਕਲ ਜਾਂਦੇ ਆ। ਤੇ ਸਾਡੇ ਰੋਡ ਦਾ ਹਾਲ ਤੁਸੀਂ ਦੱਸੋ ਜੀ, ਮੀਂਹ ਦੇ ਵਿੱਚ ਕਿੰਨਾ ਬੁਰਾ ਹਾਲ ਹੁੰਦਾ, ਉਹਦੇ ਬਾਰੇ ਕੀ ਕਹੋਗੇ?
ਆਹ ਮਾਰਚ ਮਹੀਨੇ ਤੋਂ ਬਾਅਦ ਤੁਹਾਨੂੰ ਸਾਰੇ ਹੀ ਰੋਡ ਵਧੀਆ ਚਮਕਦੇ ਦਿਖਾਈ ਦੇਣਗੇ, ਕਿਉਂਕਿ ਪੱਥਰ ਪੈ ਚੁੱਕਾ ਹੈ ਤੇ ਪੀਸੀਸੀ ਵੀ ਜਲਦੀ ਇਹਨਾਂ ਤੇ ਪੈ ਜਾਣੀ ਆ। ਤੇ ਜੋ ਵੀ ਲੁੱਕ ਬਿਜਲੀ ਦਾ ਕੰਮ ਆ, ਤੁਹਾਨੂੰ ਪਤਾ ਗਰਮੀਆਂ ਵਿੱਚ ਹੀ ਪੈਣਾ ਹੁੰਦਾ ਇਹ ਕੰਮ, ਲੇਬਰਾਂ ਚਲੇ ਜਾਂਦੀਆਂ ਨੇ। ਜਲਦੀ ਹੀ ਸਾਰੇ ਰੋਡ ਤੁਹਾਨੂੰ ਨਵੇਂ ਦਿਖਾਈ ਦੇਣਗੇ ਕੁਛ ਹੀ ਮਹੀਨਿਆਂ ਦੇ ਵਿੱਚ।
ਤੇ ਰੋਡ ਤੋਂ ਇਲਾਵਾ ਭਾਜੀ ਇੱਕ ਓਵਰਲੋਡ ਟਿੱਪਰ ਬਹੁਤ ਜ਼ਿਆਦਾ, ਹਾਲੇ ਸਾਡਾ ਜੇ ਟੁੱਟਿਆ ਹੋਇਆ ਬੰਨ ਅਜੇ ਉਹ ਤਾਂ ਅਜੇ ਬਣਿਆ ਨਹੀਂ ਹੈਗਾ। ਉਸ ਤੋਂ ਇਲਾਵਾ ਟਿੱਪਰਾਂ ਦੇ ਨਾਲ ਜਿਹੜਾ ਸਤਲੁਜ ਦਰਿਆ ਦਾ ਜਿਹੜਾ ਪੁਲ ਬਣਿਆ ਹੋਇਆ ਮੱਤੇਵਾੜਾ, ਉਹਦੇ ਥੱਲੇ ਮਾਈਨਿੰਗ ਚੱਲ ਰਹੀ ਹੈ ਜੀ। ਉੱਥੋਂ ਓਵਰਲੋਡ ਟਿੱਪਰ ਭਰ ਭਰ ਕੇ ਆ ਰਹੇ ਆ। ਪਹਿਲਾਂ ਤਾਂ ਲੋਕਾਂ ਨੇ ਮਦਦ ਕਰਤੀ ਬੰਨ ਬਣਾਉਣ ਦੇ ਵਿੱਚ, ਜੇ ਦੁਬਾਰੇ ਫੇਰ ਬੰਨ ਟੁੱਟ ਗਿਆ, ਜੇ ਪੁਲ ਟੁੱਟ ਗਿਆ, ਫੇਰ ਕੀ ਹੋਊਗਾ?
ਦੇਖੋ ਜੀ, ਜਿਹੜੀ ਨਜਾਇਜ਼ ਮਾਈਨਿੰਗ ਹੋ ਰਹੀ ਆ, ਉਹਦੇ ਤੇ ਤਾਂ ਅਸੀਂ ਵੀ ਕਹਿ ਰਹੇ ਹਾਂ ਵੀ ਚਲੋ ਇਹ ਗਲਤ ਕੰਮ ਆ ਜੀ। ਜਿਹੜੇ ਕਿਉਂਕਿ ਜੋ ਮਾਈਨਿੰਗ ਹੁੰਦੀ ਆ ਉਹ ਸਵੇਰੇ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਹੁੰਦੀ, ਜਿਹੜੀ ਉਸ ਤੋਂ ਬਾਅਦ ਮਾਈਨਿੰਗ ਹੁੰਦੀ ਆ ਉਹ ਨਜਾਇਜ਼ ਮਾਈਨਿੰਗ ਹੀ ਹੋ ਅਸੀਂ ਉਹਨੂੰ ਕਹਾਂਗੇ। ਮੈਂ ਤਾਂ ਇਹੀ
ਭਾਈ ਤੁਸੀਂ ਨੇੜੇ ਰਹਿੰਦੇ, ਤੁਸੀਂ ਮੰਤਰੀ ਦੇ ਨੇੜੇ ਰਹਿੰਦੇ, ਤੁਸੀਂ ਇਹ- ਇਹਦੀ ਖਬਰ ਕਰ ਦਿੰਦੇ ਨਹੀਂ ਆਪ?
ਦੇਖੋ ਜੀ, ਪ੍ਰਸ਼ਾਸਨ ਅਧਿਕਾਰੀਆਂ ਨੂੰ ਚਾਹੀਦਾ ਵੀ ਮੌਕੇ ਤੇ ਜਾ ਕੇ ਉਹਨਾਂ ਤੇ ਕਾਨੂੰਨੀ ਕਾਰਵਾਈ ਕਰੇ। ਜਿਹੜੇ ਬੰਦੇ ਵੀ ਭਾਵੇਂ ਸਾਡੇ ਆ ਉਹ ਆਮ ਆਦਮੀ ਪਾਰਟੀ ਦੇ, ਭਾਵੇਂ ਉਹ ਕਾਂਗਰਸ ਦੇ, ਭਾਵੇਂ ਅਕਾਲੀ ਦਲ ਦੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਤੇ ਇਹਦਾ ਟਾਕਾ ਹੋਰ ਪਾਸੇ ਲੱਗਣਾ ਚਾਹੀਦਾ ਮੇਰੇ ਹਿਸਾਬ ਨਾਲ, ਪੁਲ ਦੇ ਆਸੇ-ਪਾਸੇ ਸਾਡੇ ਸਤਲੁਜ ਦਰਿਆ ਕੋਲ ਤਾਂ ਲੱਗਣਾ ਨਹੀਂ ਚਾਹੀਦਾ। ਆ ਸਾਈਡ ਨੂੰ ਕਰ ਲਓ ਜੀ। ਸਤਲੁਜ ਦਰਿਆ ਦੇ ਕੋਲ ਜਿਹੜਾ ਬੰਨ ਆ, ਤੁਸੀਂ ਦੇਖਿਆ ਪਹਿਲਾਂ ਹੜ੍ਹ ਦੇ ਹਾਲਾਤਾਂ ਚੋਂ ਮਸਾਂ ਹੀ ਲੋਕੀ ਬਚੇ ਆ, ਤਰਾਹ ਤਰਾਹ ਕਰਦੇ ਆ। ਇਹ ਨੇੜੇ ਨੇੜੇ ਲੱਗਦੇ ਜਿੱਦਾਂ ਮੱਤੇਵਾੜਾ, ਗੜੀਆਂ, ਤੋਗੜਾ, ਮਾਛੀਆਂ ਜਾਂ ਮਾਂਗਟ ਬੂਟਾ, ਇਹ ਪਿੰਡਾਂ ਤੋਂ ਇਲਾਵਾ ਜੇ ਕਦੇ ਆਉਣ ਵਾਲੀਆਂ ਬਰਸਾਤਾਂ ਦੇ ਵਿੱਚ ਫੇਰ ਬੰਨ ਟੁੱਟ ਗਿਆ ਤਾਂ ਪੂਰਾ ਲੁਧਿਆਣਾ ਬੇਟ ਏਰੀਆ ਡੁੱਬਣਾ ਜੀ, ਕੀ ਕਹੋਗੇ?
ਦੇਖੋ ਜੀ, ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਜਿਹੜੇ ਵੀ ਬੰਦੇ ਮਾਈਨਿੰਗ ਰੇਤਾ ਚੋਰ ਨੇ, ਉਹਨਾਂ ਤੇ ਸਖਤ ਕਾਰਵਾਈ ਹੋਣੀ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਕੁਝ ਲੋਕ ਹੁੰਦੇ ਨੇ ਜਿਹੜੀ ਹਰੇਕ ਪਾਰਟੀਆਂ ਦੇ ਵਿੱਚ ਹੁੰਦੇ ਨੇ। ਜਿਵੇਂ ਉਹ ਕਾਂਗਰਸ ਦੇ ਗੋਲਡੀ ਨੇ ਕਿਹਾ ਸੀਗਾ ਵੀ ਪੰਜ ਸਾਲ ਮਲਾਈਆਂ ਖਾਣ ਇੱਧਰਲੀ ਆ ਜਾਂਦੇ ਨੇ, ਪੰਜ ਸਾਲ ਇੱਧਰ ਚਲੇ ਜਾਂਦੇ ਨੇ। ਸੋ ਇਹ ਉਹਨਾਂ ਪਾਰਟੀਆਂ ਵਿੱਚ ਆ ਕੇ ਗੰਦ ਜਿਹੜੇ ਬੰਦੇ ਪਾਉਂਦੇ ਨੇ, ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜੋ ਬੰਨ ਦਾ ਮਸਲਾ ਆ, ਉਹ ਦਾ ਟੈਂਡਰ ਲੱਗ ਚੁੱਕਾ, ਜਲਦੀ ਹੀ ਉਹ ਸਸਰਾਲੀ ਵਾਲਾ ਬੰਨ ਬਣਾਉਣ ਦਾ ਸਰਕਾਰ ਦਾ ਪ੍ਰਬੰਧ ਕੀਤਾ ਹੋਇਆ, ਜਲਦੀ ਹੀ ਬੰਨ ਬਣਾਇਆ ਜਾਊਗਾ।
ਜੀ ਜੀ, ਬਹੁਤ ਬਹੁਤ ਧੰਨਵਾਦ।
ਫਸ ਗਈ ਸੀ ਗੱਡੀ ਜੀ, ਮੈਂ ਕਿਹਾ ਰਹਿ ਗਿਆ ਕੰਮ, ਬਣਾਉਂਦੇ ਨਹੀਂ ਹੈ ਰਸਤਾ।
ਹੂੰ ਹਾਂਜੀ।
ਬਹੁਤ ਔਖੀ ਹੈ ਸਾਨੂੰ, ਮੈਨੂੰ ਦਵਾਈ ਲੈਣ ਜਾਣਾ ਪੈਂਦਾ ਹੈ ਤੇ ਰਸਤਾ ਇਹ ਖਰਾਬ ਆ, ਸਾਨੂੰ ਇਧਰੋਂ ਬਹੁਤ ਲੇਟ ਹੋ ਜਾਈਦਾ।
ਠੀਕ ਹੈ ਜੀ, ਠੀਕ ਹੈ,
ਜਾਣ ਨੂੰ। ਹਾਂਜੀ, ਸਰਕਾਰ ਨੂੰ ਸੋਚਣਾ ਚਾਹੀਦਾ ਰਸਤਿਆਂ ਬਾਰੇ।
ਹਾਂਜੀ ਹਾਂਜੀ ਬਿਲਕੁਲ, ਹਾਂਜੀ ਹਾਂਜੀ।
ਹਾਂਜੀ।
ਭਾਜੀ, ਕੀ ਕਹਿਣਾ ਚਾਹੋਗੇ? ਤੁਸੀਂ ਇੱਧਰ ਨੂੰ ਆਉਂਦੇ ਆ, ਦਵਾਈ ਬੂਟੀ ਲੈਣ ਵਾਸਤੇ ਵੀ ਜਾਂਦੇ ਆ, ਉੱਦਾਂ ਵੀ ਸਾਨੂੰ।
ਹਾਂਜੀ, ਮੈਂ ਤਾਂ ਹੁਸ਼ਿਆਰਪੁਰ ਤੱਕ ਜਾਂਦਾ ਜੀ, ਇੱਧਰ ਆਪਣਾ ਇਲਾਕਾ ਵੀ ਨਵਾਂ ਸ਼ਹਿਰ ਹੀ ਆ ਤੇ ਆਉਣ ਜਾਣ ਨੂੰ ਬੜੀ ਮੁਸ਼ਕਲ ਹੁੰਦੀ ਹੈ ਜੀ।
ਅੱਛਾ ਜੀ। ਹੂੰ ਹੂੰ ਤੇ ਕੀ ਮੰਗ ਰੱਖਦੇ ਜੀ ਪ੍ਰਸ਼ਾਸਨ ਕੋਲੋਂ ਜੀ?
ਮੰਗ ਅਸੀਂ ਤਾਂ ਕਹਿੰਦੇ ਹਾਂ ਜੀ ਜਲਦੀ ਜਲਦੀ ਹੋ ਜਾਵੇ ਤਿਆਰ। ਤਿਆਰ ਕਰ ਨਹੀਂ ਰਹੇ ਨਾ, ਕੁਛ ਨਾ ਕੋਈ ਪ੍ਰੋਬਲਮ ਹੀ ਆ, ਟਿੱਪਰ ਵੀ ਆ ਰਹੇ ਆ, ਹੋਰ ਵੀ ਆ, ਰੋਡ ਆ ਮੀਂਹ ਕਣੀ ਦਾ।
ਹੂੰ ਹੂੰ ਜਿਵੇਂ ਭੈਣ ਜੀ ਨੇ ਦੱਸਿਆ ਤੁਹਾਡੀ ਗੱਡੀ ਫਸ ਗਈ ਸੀਗੀ।
ਹਾਂਜੀ, ਤਾਂ ਉਹਦਾ ਇੱਕ ਦੋ ਲੜਕੇ ਚੰਗੇ ਆ ਗਏ, ਉਹਨਾਂ ਨੇ ਧੱਕਾ ਲਵਾ ਕੇ ਕਢਾਈ ਆ, ਨਹੀਂ ਤਾਂ ਫਿਰ ਟੋਹ ਕਰਨੀ ਪੈਣੀ ਸੀ, ਕੋਈ ਮੰਗਾਉਣਾ ਪੈਣਾ ਸੀ ਟਰੈਕਟਰ ਟਰੂਕਟਰ।
ਹੂੰ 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 ਹੂੰ
ਹਾਂਜੀ, ਇਸੇ ਕਰਕੇ ਹੋ ਗਿਆ ਦੋ ਤਿੰਨ, ਤਾਂ ਹੀ ਤਾਂ ਹੁਣ ਮੈਂ ਫੇਰ ਮੋੜ ਲਈ ਦੁਬਾਰਾ।
ਆ ਮੈਂ ਦੇਖਿਆ ਤੁਸੀਂ ਜਾ ਰਹੇ ਸੀ, ਜਾਂਦੇ ਜਾਂਦੇ ਤੁਸੀਂ ਬੈਕ ਕੀਤੀ ਗੱਡੀ।
ਹਾਂਜੀ, ਕਿਉਂ ਗੱਡੀ ਨੀਵੀਂ ਆ ਤੇ ਫੇਰ ਲੱਗ ਜਾਣੀ ਥੱਲੇ ਜੀ।
ਤੁਸੀਂ ਵਧੀਆ ਕੀਤਾ ਭਾਜੀ ਵਾਪਸ ਮੋੜ ਲਈ ਗੱਡੀ।
ਹਾਂਜੀ
ਨਹੀਂ, ਅੰ- ਅ, ਜੰਗਲ ਦੇ ਵਿੱਚ ਬਹੁਤ ਬੁਰਾ ਹਾਲ ਹੈ ਜੀ।
ਹਾਂਜੀ, ਜੰਗਲ 'ਚ ਤਾਂ ਉਹੀ ਆ, ਟੋਏ ਟਿੱਬੇ ਹੈ ਜੀ, ਮੀਂਹ ਦੇ ਨਾਲ ਬੁਰਾ ਹਾਲ ਹੈ, ਪੱਥਰ ਦਾ ਕੋਈ ਬਚਿਆ ਹੀ ਨਹੀਂ ਹੈ ਜੀ।
ਹਾਂਜੀ, ਹੁਣ ਹਾਂਜੀ ਹਾਂਜੀ ਜੀ ਜੀ ਜੀ
ਤੇ ਉਹ ਕੱਚਾ ਰੋਡ ਹੈ, ਟੋਏ ਟਿੱਬੇ ਹੈ ਜੀ, ਗੱਡੀ ਵੀ ਥੱਲੇ ਲੱਗ ਜਾਂਦੀ ਹੈ ਜੀ।
ਬਿਲਕੁਲ ਜੀ। ਹੁਣ ਤੁਹਾਨੂੰ ਕਿੰਨਾ ਸਫ਼ਰ ਤੈਅ ਕਰਨਾ ਪਊਗਾ ਪਰਲਾ ਜਾਣ ਲਈ, ਕਿੰਨਾ ਕੁ ਫਰਕ ਪੈਣਾ?
ਹੁਣ ਦੇਖ ਲਓ ਜੀ, ਜਾਂ ਤਾਂ ਹੁਣ ਘੁਮਾਣੇ ਤੋਂ ਘੁੰਮ ਕੇ ਆਉਣਾ ਪੈਣਾ ਜੀ, ਡੇਢ ਦੋ ਲੀਟਰ ਤੇਲ ਗਿਆ ਜੀ, ਤੇ ਇੱਕ ਘੰਟਾ ਡੇਢ ਖਰਾਬ ਵੀ ਹੋਣਾ, ਘੰਟਾ ਡੇਢ ਘੰਟਾ ਤਾਂ ਲੱਗਣਾ ਹੀ ਹੈ ਜੀ ਉੱਥੇ ਤੱਕ ਜਾਂਦਿਆਂ ਨੂੰ।
ਹੂੰ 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 ਤੁਸੀਂ ਜਾਣਾ ਅੱਗੇ ਕਿੱਥੇ ਆ? ਨਵਾਂ ਸ਼ਹਿਰ ਰਾਹੋਂ?
ਨਵਾਂ ਸ਼ਹਿਰ ਜਾਣਾ, ਮੈਂ ਹੁਸ਼ਿਆਰਪੁਰ ਤੋਂ ਦਵਾਈ ਲੈਣੀ ਹੈ।
ਹਾਂਜੀ, ਨਵਾਂ ਸ਼ਹਿਰ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਗੁਲਾਟੀ ਹੋਸਪਿਟਲ।
ਘੱਟੋ ਘੱਟ ਤੀਹ ਚਾਲੀ ਕਿਲੋਮੀਟਰ ਦਾ ਫਰਕ ਪੈ ਜਾਣਾ ਵਾ।
ਹਾਂਜੀ ਹਾਂਜੀ ਹਾਂਜੀ, ਜੇ ਚੰਡੀਗੜ੍ਹ ਜਾਣਾ ਤਾਂ ਵੀ ਇੱਧਰੋਂ ਹੀ ਆ, ਨਹੀਂ ਫਿਰ ਉੱਧਰੋਂ ਘੁੰਮ ਕੇ ਜਾਣਾ ਪੈਣਾ ਜੀ।
ਹਾਂਜੀ,
ਠੀਕ ਹੈ ਜੀ, ਠੀਕ
ਚੰਡੀਗੜ੍ਹ ਪੀਜੀਆਈ ਤੋਂ ਵੀ ਚੱਲਦੀ ਨਾ ਇਹ ਦਵਾਈ ਜੀ, ਕੈਂਸਰ ਪ੍ਰੋਬਲਮ ਹੈ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ।
ਹਾਂਜੀ
ਖਾਸ ਕਰਕੇ ਲੁਧਿਆਣੇ ਦੇ ਰੋਡ ਨਹੀਂ ਬਣ ਰਹੇ, ਬਾਕੀ ਸਭ ਵਾਲੇ ਫੇਰ ਵੀ ਕੁਛ ਠੀਕ ਹੋ,
ਹੂੰ ਹੂੰ ਤੁਹਾਡੇ ਦੁਆਬੇ, ਨਵਾਂ ਸ਼ਹਿਰ, ਬਲਾਚੌਰ ਸਾਰੇ ਰੋਡ ਬੜੇ ਵਧੀਆ ਬਣੇ ਆ ਜੀ।
ਹਾਂ, ਸਾਰੇ ਰੋਡ ਸਹੀ ਹੈ ਜੀ, ਕੋਈ ਨਹੀਂ ਹੈ, ਆਪਣਾ ਇਲਾਕਾ ਇੱਧਰਲਾ ਹੀ ਆ।
ਵਧੀਆ ਹੈ ਜੀ। ਇਹ ਲ- ਸਾ ਅਸੀਂ ਆਏ ਆ ਉੱਨੀ ਸੌ ਪਚਾਨਵੇਂ ਦੇ ਇੱਥੇ ਰਹਿੰਦੇ ਆ, ਇਹ ਜ਼ਿਆਦਾ ਕੋਈ ਰੋਡ ਬਣਿਆ ਨਹੀਂ, ਇਹ ਏਦਾਂ ਹੀ ਆ।
ਹੂੰ ਠੀਕ ਹੈ। ਹਾਂਜੀ ਹਾਂਜੀ
ਜਾਂ
ਰਾਹੋਂ ਰੋਡ ਦਾ ਜਦ ਦੇਖ ਲਓ ਟੁੱਟਿਆ ਮਿਲਦਾ ਜੀ, ਕਦੇ ਵੀ ਨਹੀਂ ਮਿਲਿਆ ਜੀ। ਤੇ ਉੱਨੀ ਸੌ ਪਚਾਨਵੇਂ ਤੋਂ ਲਾ ਲਓ ਜੀ, ਪੱਚੀ ਤੀਹ ਸਾਲ ਹੋ ਗਏ ਜੀ, ਪੱਚੀ ਚੱਲ ਰਿਹਾ ਜੀ, ਨਹੀਂ ਹੋਇਆ ਜੀ
ਬਿਲਕੁਲ ਜੀ। ਹੂੰ ਹੂੰ
ਆਪਰੇਸ਼ਨ ਮੇਰਾ ਦੋ ਤਿੰਨ ਵਾਰ ਹੋ ਗਏ ਤੇ ਡਾਕਟਰ ਕਹਿੰਦੇ ਆ ਹੋਹਾ ਨਾ ਲੱਗੇ,
ਤੀਹਾਂ ਸਾਲਾਂ 'ਚ।
ਹੂੰ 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 ਹੂੰ
ਬਚਾ ਕੇ ਲੈ ਕੇ ਜਾਇਓ। ਤੇ ਹਸਪੀਟਲ ਵੀ ਕਿੰਨੇ ਕੁ ਦਿਨ ਰਹੀਏ?
ਹੂੰ ਹੂੰ
ਉਹ ਨਹੀਂ ਜੇ ਹਫ਼ਤਾ ਰੱਖਣਾ ਆ, ਪੰਦਰਾਂ ਦਿਨ ਰਹਿ ਲਏ ਆ, ਅਕਸਰ ਤਾਂ ਘਰ ਆਣਾ ਹੀ ਆ।
ਹੂੰ ਬਿਲਕੁਲ ਜੀ, ਬਿਲਕੁਲ।
ਤੇ ਉਹ ਕਹਿੰਦੇ ਹੋਹਾ ਨਾ ਲੱਗੇ ਜੀ, ਟਾਂਕੇ ਟੁੱਟ ਜਾਣੇ।
ਪਿਛਲੇ ਸਾਲ ਮੇਰੇ ਫੇਫੜੇ ਦੀ ਪ੍ਰੋਬਲਮ ਆ ਗਈ ਸੀ।
ਹੂੰ ਹੂੰ
ਕਰੀਏ ਕੀ? ਸਰਕਾਰ ਕਰ ਨਹੀਂ ਰਹੀ ਕੁਛ।
ਤਾਂ ਸਾਨੂੰ ਬਹੁਤ ਸੀਗੀਆਂ।
ਆਪਣੇ ਭਗਵੰਤ ਮਾਨ ਤੋਂ ਉਮੀਦਾਂ ਬਹੁਤ ਸੀ ਜੀ ਆਪਾਂ ਨੂੰ, ਪਰ ਉਹਨਾਂ ਨੇ ਉਹਨਾਂ ਦੀ ਸੋਚ ਤੇ ਖਰੇ ਨਹੀਂ ਉਤਰੇ। ਲੇਕਿਨ ਉਹਨਾਂ ਨੇ ਜੋ ਵੀ ਕੀਤਾ, ਕੁਝ ਕੀਤਾ ਹੀ ਨਹੀਂ ਬਿਲਕੁਲ ਵੀ ਜੀ।
ਹੂੰ
ਅਸੀਂ ਤਾਂ ਇਹ ਸੋਚਦੇ ਹੁਣ ਵੀ ਕਰਨੇ, ਹੁਣ ਵੀ ਕਰਨੇ, ਪਰ ਉਹ ਕਰ ਨਹੀਂ ਸਕੀ ਸਰਕਾਰ ਕੁਝ ਵੀ ਜੀ। ਬਾਕੀ ਦੇਖੋ, ਅੱਗੇ ਸਰਕਾਰ ਜਿਹੜੀ ਆਊਗੀ ਸ਼ਾਇਦ ਕਰੂਗੀ ਜਾਂ ਨਹੀਂ ਕਰੂਗੀ, ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ।
ਆ ਜਿਹੜੇ ਨਜਾਇਜ਼ ਮਾਈਨਿੰਗਾਂ ਵਾਲੇ ਭਰੇ ਹੋਏ ਟਿੱਪਰ ਲੰਘਦੇ ਆ, ਰੇਤੇ ਨਾਲ ਲੰਘੇ ਆ, ਇਹਦੇ ਬਾਰੇ ਕੀ ਕਹੋ?
ਹਾਂਜੀ ਹਾਂਜੀ, ਇਹਦੇ ਬਾਰੇ ਇਹਨਾਂ ਨੇ ਤਾਂ ਜੀ ਸੜਕ ਦਾ ਇੰਨਾ ਸੱਤਿਆਨਾਸ਼ ਕੀਤਾ ਹੈ, ਰਹੇ ਰੱਬ ਦਾ ਨਾਂ। ਜੇ ਸੰਗਤ ਜਾ ਰਹੀ ਹੈ ਨਾ ਇਧਰੋਂ, ਉਹਨਾਂ ਦੀ ਇੰਨੀ ਕੁ ਜ਼ਿਆਦਾ ਬੁਰੀ ਹਾਲਤ ਹੁੰਦੀ ਆ। ਔਰ ਹੁਣ ਦੇਖੋ ਸੜਕ ਦਾ ਇੰਨੀ ਬੁਰੀ ਹਾਲਤ ਆ, ਐਕਟਿਵਾ ਸਲਿੱਪ ਹੁੰਦੇ ਆ, ਮੋਟਰਸਾਈਕਲ ਸਲਿੱਪ ਹੁੰਦੇ ਆ ਤੇ ਬੰਦੇ ਡਿੱਗ ਡਿੱਗ ਕੇ ਦੁਬਾਰਾ ਉੱਠਦੇ ਆ ਜੀ। ਬਹੁਤ ਜ਼ਿਆਦਾ ਬੁਰੀ ਹਾਲਤ ਆ।
ਜਾਂ ਆ ਮੱਤੇ ਵਾਲੇ ਚੌਂਕੀ ਤੋਂ ਲੈ ਕੇ ਜਦੋਂ ਤੁਹਾਡੇ ਮੰਗਲੀ ਜਾਣਾ ਹੋਇਆ, ਸਾਰੇ ਰੋਡ ਦੇ ਉੱਪਰ ਘਾਣੇ ਘਾਣ ਹੋਏ ਪਿਆ, ਚਿਕੜੀ ਚਿਕੜੀ ਹੋਈ ਪਈ ਹੈ ਜੀ।
ਕਹਾਣੀ ਕਹਾਣੀ ਕਾਣ ਹੋਇਆ ਪਿਆ, ਬਿਲਕੁਲ ਹੀ ਚਿੱਕੜੀ ਚਿੱਕੜ ਹੋਇਆ ਪਿਆ ਜੀ, ਬਿਲਕੁਲ ਜੀ।
ਕੀ ਉਮੀਦ ਰੱਖਦੇ ਹੋ ਸਰਕਾਰ?
ਉਮੀਦ ਤਾਂ ਸਰਕਾਰ ਤੋਂ ਇਹੀ ਰੱਖਦੇ ਆ ਵੀ ਜਿਵੇਂ ਰੇਤਾ ਵੇਚਣ ਦੇ ਇਸ ਤਰ੍ਹਾਂ ਰੋਡਾਂ ਨੂੰ ਵੀ ਧਿਆਨ ਦੇਣ, ਕਮ ਸੇ ਕਮ ਕੁਝ ਵੀ ਜਨਤਾ ਦਾ ਸੋਚੋ ਮਾੜਾ ਮੋਟਾ ਜੀ, ਲੇਕਿਨ ਸਰਕਾਰ ਕੁਝ ਨਹੀਂ ਸੋਚ ਰਹੀ ਜੀ, ਭਗਵੰਤ ਮਾਨ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਜੀ, ਸਾਡਾ ਕਹਿੰਦੇ ਰਾਹੋਂ ਰੋਡ ਬਹੁਤ ਵਧੀਆ ਆ, ਕੀ ਕਹੋਗੇ ਜੀ?
ਇਹ ਰਾਹੋਂ ਰੋਡ ਇੰਨਾ ਕੁ ਵਧੀਆ ਵੀ ਜੇ ਕਿਤੇ ਜਾਣਾ ਹੁੰਦਾ ਜੀ, ਦੋ ਵਰਦੀਆਂ ਲੈ ਕੇ ਜਾਣੀਆਂ ਪੈਂਦੀਆਂ, ਨਾਲ ਇੱਕ ਇੱਥੇ ਰਸਤੇ 'ਚ ਲਪੇਟ ਦਿੰਦੇ ਆ, ਤੇ ਗੱਡੀਆਂ ਵੀ ਵਾਸ਼ ਕਰਾਉਣੀਆਂ ਪੈਂਦੀਆਂ ਡੇਲੀ, ਤੇ ਵਰਦੀਆਂ ਵੀ ਦੋ ਦੋ ਰੱਖਣੀਆਂ ਪੈਂਦੀਆਂ, ਤਾਂ ਜਾ ਕੇ ਸਾਡਾ ਜਾ ਕੇ ਰਿਸ਼ਤੇਦਾਰ ਦੇ ਵਿੱਚ ਆਣਾ ਜਾਣਾ ਬਣਦਾ ਵਾ।
ਹੂੰ ਹੂੰ ਜੀ, ਨਹੀਂ ਚਲੋ ਤੁਸੀਂ ਤਾਂ ਕਾਰ ਦੇ ਵਿੱਚ ਫੇਰ ਹੀ ਮਾੜੇ ਮੋਟੇ ਸੁੱਕੇ ਸੁੱਕੇ ਚੱਲ ਜਾਂਦੇ ਹੋਵੋਗੇ, ਜਿਹੜੇ ਮੋਟਰਸਾਈਕਲਾਂ ਤੇ ਜਾਂਦੇ ਆ ਸਾਡੇ ਵਰਗੇ ਮਾਤੜ।
ਮੋਟਰਸਾਈਕਲ ਵਾਲੇ ਦਾ ਤਾਂ ਬੜਾ ਹੀ ਬੁਰਾ ਹਾਲ ਆ। ਉਹ ਤਾਂ ਵਿਚਾਰੇ ਜਾਣੀ ਕਿ ਕੰਮ ਵਾਲੇ ਕੱਪੜੇ ਪਾ ਕੇ ਜਿਹੜੇ ਲਿਬੜੇ ਲਿਬੜੇ ਤੇ ਉਹੀ ਲੈ ਕੇ ਜਾਂਦੇ ਆ। ਮੋਟਰਸਾਈਕਲ ਵਾਲੇ ਤਾਂ ਜਾਣੀ ਕਿ ਵਧੀਆ ਕੱਪੜੇ ਪਾ ਕੇ ਨਹੀਂ ਜਾ ਸਕਦੇ ਉਹ। ਹਾਂ, ਇਹ ਸਾਡੀਆਂ ਸਰਕਾਰਾਂ ਵੀ ਦੇਖਦੀਆਂ ਵਾ, ਸਾਰਾ ਕੁਝ ਦੇਖਦਾ ਉਹਨਾਂ ਨੂੰ, ਪਰ ਜਾਣੀ ਕਿ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ ਹੈਗੀ।
ਤੇ ਜਿਹੜੇ ਇੱਧਰੋਂ ਓਵਰਲੋਡ ਰੇਤ ਦੇ ਟਿੱਪਰ ਭਰ ਭਰ ਕੇ ਮੱਤੇ ਬੜੇ ਪੁਲ ਦੇ ਹੇਠਾਂ ਤੋਂ ਆਉਂਦੇ ਗੜੀਆਂ ਤੋਗੜਾਂ ਤੋਂ, ਜੇ ਦੁਬਾਰੇ ਫੇਰ ਟੁੱਟ ਗਿਆ ਕੀ ਹੋਊਗਾ?
ਨਹੀਂ, ਪਹਿਲਾ ਬੰਨ ਤਾਂ ਲੱਗਿਆ ਨਹੀਂ ਹੈਗਾ, ਜਾਣੀ ਕਿ ਦੂਜੇ ਬੰਨ ਟੁੱਟਣ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਵਾ।
ਹੂੰ ਹੂੰ
ਪਹਿਲਾ ਬੰਨ ਤਾਂ ਕੀ ਲੱਗਣਾ ਸੀ, ਦੂਜੇ- ਦੂਜਾ ਜਿਹੜਾ ਟੁੱਟਣ ਦਾ ਉਹਦੀਆਂ ਤਿਆਰੀਆਂ ਸ਼ੁਰੂ ਆ ਹੁਣ। ਉਹ ਹੁਣ ਜਦੋਂ ਪਾਣੀ ਆਣਾ ਵਾ, ਹੁਣ ਇਹ ਇਹ ਬੰਨ ਦੀ ਵਾਰੀ ਆ।
ਜੇ ਤੁਹਾਡੇ ਹਿਸਾਬ ਨਾਲ ਜਿੱਦਾਂ ਲੋਕਾਂ ਨੇ ਪਹਿਲਾਂ ਮਦਦ ਕੀਤੀ ਆ, ਮਿੱਟੀ ਢੋ ਢੋ ਕੇ ਬੋਰੇ ਭਰ ਭਰ ਕੇ ਲਿਆ ਕੇ ਬੰਨ ਤੇ ਲਾਏ ਆ, ਹੁਣ ਅਗਲੀ ਵਾਰੀ ਮਦਦ ਕਰ ਦੂ ਕੋਈ?
ਨਹੀਂ, ਬੰਦਿਆਂ ਦਾ ਮਨ ਅੱਕ ਜਾਣਾ ਜੀ ਦੇਖ ਕੇ ਸਰਕਾਰਾਂ ਨੂੰ ਵੀ ਸਾਨੂੰ ਹੀ ਕਰਨਾ ਪੈਂਦਾ ਸਭ ਕੁਝ, ਪਰ ਜਿੰਨਾ ਕੁ ਜਿੰਨਾ ਸਰਹਾਲੀ ਵਾਲਾ ਬੰਨ ਟੁੱਟਿਆ, ਇਹ ਸਾਡੇ ਆਮ ਲੋਕਾਂ ਦਾ ਕੰਮ ਕਰਨ ਵਾਲਾ ਹੈ ਨਹੀਂ। ਸਰਕਾਰਾਂ ਤੋਂ ਬਿਨਾਂ ਇਹ ਬੰਨ ਨਹੀਂ ਲੱਗ ਸਕਦਾ। ਅਗਰ ਜੇ ਆਪ- ਆਪਸ ਵਿੱਚ ਹੀ ਭਾਈਚਾਰਾ ਵੀ ਕਰੂਗਾ ਨਾ ਹੈਲਪ, ਫਿਰ ਵੀ ਉਹ ਇੰਨਾ ਕੰਮ ਕਰਨਾ ਬਹੁਤ ਔਖਾ ਹੋ ਜਾਂਦਾ ਵਾ।
ਆਵਾਜ਼ ਤਾਂ ਚੁੱਕ ਸਕਦੇ ਆ।
ਆਵਾਜ਼ ਤਾਂ ਚੁੱਕ ਸਕਦੇ ਆ ਜੀ।
ਜਿਹੜਾ ਬਾਦਲਾਂ ਦੇ ਟਾਈਮ ਦਾ ਹੁਣ ਪੁਲ ਬਣਿਆ ਹੋਇਆ, ਜਿਸ ਹਿਸਾਬ ਨਾਲ ਉੱਥੇ ਹੇਠਾਂ ਤੋਂ ਮਾਈਨਿੰਗ ਹੋ ਰਹੀ ਹੈ, ਰੇਤਾ ਨਿਕਲ ਰਿਹਾ, ਉਹ ਪੁਲ ਦੀਆਂ ਜੜ੍ਹਾਂ ਵੀ ਖੋਖਲੀਆਂ ਹੋ ਜਾਣੀਆਂ।
ਬਸ ਜੀ, ਕੋਈ ਸਰਕਾਰਾਂ ਵਿਚਾਰੀਆਂ ਆ ਕੇ ਅ, ਪੁਲ ਦਾ ਸਾ- ਸਾਨੂੰ ਦਿੱਤਾ ਸੀਗਾ ਸੁੱਖ ਉਹਨਾਂ ਨੇ ਵੀ ਨਵੇਂ ਸ਼ਹਿਰ ਨੂੰ ਆਵਾਜਾਈ ਵਧੀਆ ਬਣ ਜਾਊਗੀ, ਪਰ ਉਹਨਾਂ ਨੇ ਤਾਂ ਪੁਲ ਬਣਾਤਾ ਜੀ, ਪਰ ਜਿਹੜੀਆਂ ਅੱਜ ਦੀਆਂ ਸਰਕਾਰਾਂ ਵਾ ਉਹ ਤੁਹਾਡੇ ਸਾਹਮਣੇ ਹੀ ਆ। ਉਹ ਪੁਲ ਨੂੰ ਜਾਣੀ ਕਿ ਮੇਰੇ ਹਿਸਾਬ ਨਾਲ ਵੀ ਉਹ ਪੁਲ ਜਦ ਤੱਕ ਚਾਲੂ ਹੋਣਾ, ਜਦ ਤੱਕ ਇਹਨਾਂ ਨੇ ਆਹ ਸੜਕ ਬਣਾਉਣੀ, ਜਦ ਤੱਕ ਉਹ ਪੁਲ ਟੁੱਟਣਾ ਸ਼ੁਰੂ ਹੋ ਜਾਣਾ, ਫਿਰ ਮੁੜ ਕੇ ਪੁਲ ਦੀ ਪ੍ਰਮ- ਸਮੱਸਿਆ ਖੜੀ ਹੋ ਜਾਣੀ ਹੈ।
ਇਹ ਕੀ ਮੰਗ ਰੱਖਦੇ ਹੋ ਜੀ ਸਰਕਾਰ?
ਉਹ ਮੰਗ ਤਾਂ ਇਹੀ ਆ ਵੀ ਜੇ ਉਹ ਕਿਸੇ ਦੀ ਆਵਾਜ਼ ਸੁਣਦੇ ਆ ਤਾਂ ਉਹਦਾ ਮਾੜਾ ਮੋਟਾ ਅਸਰ ਕਰਕੇ ਇਹ ਰਸਤਿਆਂ ਦੀ ਕੇਅਰ ਕਰਨ, ਨਹੀਂ ਤਾਂ ਫਿਰ ਉਹ ਦੇਖਣ ਦਾ ਵੀ, ਵੀਡੀਓ ਦੇਖਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ।
ਬਿਲਕੁਲ। ਹੁਣ ਜੇ ਜੰਗਲ ਵਾਲੇ ਆਪਾਂ ਰੋਡ ਦੀ ਗੱਲ ਕਰੀਏ, ਜੰਗਲ ਦੇ ਵਿੱਚੋਂ ਕੱਲੇ ਟਿੱਪਰੇ ਲੰਘਦੇ, ਆਮ ਲੋਕਾਂ ਲੰਘਣ ਵਾਲਾ ਰਿਹਾ ਨਹੀਂ।
ਹਾਂਜੀ,
ਜਾਂ ਤਾਂ ਇਹਦਾ ਨਾਂ ਬਦਲ ਦਿੱਤਾ ਜਾਣ, ਰੋਡ ਰਾਹੋਂ ਰੋਡ ਦਾ ਨਾਂ ਹੀ ਕੋਈ ਹੋਰ ਰੱਖ ਲੈਣ,
ਰਾਹੋਂ ਰੋਡ ਦਾ ਨਾਂ ਤਾਂ ਹੁਣ ਤੁਹਾਡੇ ਵਰਗੇ ਜਿਹੜੇ ਮੀਡੀਆ ਵਾਲੇ ਆ, ਇਹਨਾਂ ਦੇ ਨੌਲੇਜ ਹੁੰਦਾ ਵੀ ਇਹਦਾ ਨਾਂ ਕੀ ਰੱਖਿਆ ਜਾਵੇ।
ਟਿੱਪਰ ਰੋਡ ਰੱਖ ਲਈਏ।
ਮੈਂ ਉਹੀ ਕਹਿੰਦਾ ਵੀ ਤੁਹਾਡੀ ਨੌਲੇਜ ਵਿੱਚ ਵੱਧ ਹੁੰਦਾ ਵਾ ਇਹ, ਹੁਣ ਤੁਸੀਂ ਉਹਦਾ ਨਾਂ ਰੱਖ ਸਕਦੇ ਆ ਤੇ ਫਿਰ ਉਹਦਾ ਬੋਰਡ ਮੰਗਲੀ ਛੱਜੂ ਰਾਮ ਉਹਨਾਂ ਦੀ ਦੁਕਾਨ ਤੱਕ ਪਲੇਟ ਤੇ ਲਿਖਾ ਕੇ ਤੇ ਲਿਖਿਆ ਜਾਵੇ ਵੀ ਆਹ ਰੋਡ ਦਾ ਨਾਮ ਆ ਇਹ। ਹਾਂਜੀ ਹਾਂਜੀ, ਓਕੇ ਜੀ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ ਆਪਣਾ ਵਿਚਾਰ ਦੇਣ ਲਈ, ਸ਼ੁਕਰੀਆ, ਮਿਹਰਬਾਨੀ। ਹਾਂਜੀ, ਮੈਂ ਤੁਹਾਡਾ ਆਪਣਾ ਕਾਬਲ ਸਿੰਘ ਰਾਠੌਰ ਤੇ ਮੈਂ ਸੀਐਮ ਭਗਵੰਤ ਮਾਨ ਸਾਹਿਬ ਅਤੇ ਮੌਕੇ ਦੇ ਵਿਧਾਇਕਾਂ ਨੂੰ ਬੇਨਤੀ ਕਰਾਂ ਕਿ ਪਬਲਿਕ ਬੜੀ ਦੁਖੀ ਹੈ ਇਸ ਰੋਡ ਤੋਂ ਤੇ ਇਸ ਰੋਡ ਦਾ ਜਲਦੀ ਤੋਂ ਜਲਦੀ ਕੋਈ ਨਾ ਕੋਈ ਹੱਲ ਕੀਤਾ ਜਾਵੇ। ਇਸ ਜੰਗਲ ਵਾਲੇ ਰੋਡ ਤੋਂ ਇਲਾਵਾ ਜਿਹੜੇ ਸਾਡੇ ਇਲਾਕੇ ਦੇ ਲਿੰਕ ਰੋਡ ਹੈ, ਉਹਨਾਂ ਵੱਲ ਵੀ ਧਿਆਨ ਦਿੱਤਾ ਜਾਵੇ, ਉਹਨੂੰ ਜਲਦੀ ਤੋਂ ਜਲਦੀ ਕੰਪਲੀਟ ਕੀਤਾ ਜਾਵੇ। ਮੈਂ ਤੁਹਾਡਾ ਆਪਣਾ ਪੱਤਰਕਾਰ ਕਾਬਲ ਸਿੰਘ ਰਾਠੌਰ ਤੇ ਤੁਸੀਂ ਦੇਖ ਰਹੇ ਸੀ ਦੇਸ਼ ਦੁਨੀਆ ਚੈਨਲ ਅਤੇ ਅਖਬਾਰ।